ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਗਉੜੀ ਮਹੱਲਾ ਪੰਜਵਾ। ਸਾਧ ਸੰਗ ਤਾ ਕੀ ਸਰਨੀ ਪਰਹ, ਮਨ ਤਨ ਆਪਣਾ ਆਗੈ ਧਰਹ। ਅੰਮ੍ਰਿਤ ਨਾਮ ਪੀਵਹੁ ਮੇਰੇ
ਸਾਧ ਸੰਗ।
ਹਾਂਜੀ, ਸਾਧ ਸੰਗਤ ਵਿਸਰਾਮ ਲਾ ਲਓ।
ਭਾਈ, ਸਿਮਰ ਸਿਮਰ ਸਭ ਤਪਤ ਬੁਝਾਈ। ਰਹਾਉ। ਤਜ ਅਭਿਮਾਨ ਜਨਮ ਮਰਨ ਨਿਵਾਰਹ, ਹਰ ਕੇ ਦਾਸ ਕੇ ਚਰਨ ਨਮਸਕਾਰਹ। ਸਾਸ ਸਾਸ ਪ੍ਰਭ ਮਨਹਿ ਸਮਾਲੇ, ਸੋ ਧਨ ਸੰਚਹ ਜੋ ਚਾਲੈ ਨਾਲੇ। ਤਿਸਹਿ ਪ੍ਰਾਪਤ ਜਿਸ ਮਸਤਕ ਭਾਗ, ਕਹੋ ਨਾਨਕ ਤਾ ਕੀ ਚਰਣੀ ਲਾਗ।
ਗਉੜੀ ਮਹੱਲਾ ਪੰਜਵਾ। ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜੀਵਾਏ। ਇਹ ਵਿਸਰਾਮ ਅੰਮ੍ਰਿਤ ਦ੍ਰਿਸ਼ਟ ਸੰਚ, ਇੱਥੇ ਅਰਥ ਅਨੁਸਾਰ ਇੱਥੇ ਲੱਗਦਾ ਹੈ। ਅੰਮ੍ਰਿਤ ਦ੍ਰਿਸ਼ਟ ਸੰਚ ਜੀਵਾਏ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕਉ ਦੀਨੀ ਆਪਣੀ ਸੇਵ। ਰਹਾਉ। ਮਿਟ ਗਈ ਚਿੰਤ ਪੁਨੀ ਮਨ ਆਸਾ, ਕਰੀ ਦਇਆ ਸਤਿਗੁਰ ਗੁਣ ਤਾਸਾ। ਦੁਖ ਨਾਠੇ ਸੁਖ ਆਇ ਸਮਾਏ, ਢੀਲ ਨਾ ਪਰੀ ਜਾ ਗੁਰ ਫੁਰਮਾਏ। ਇਛ ਪੁੰਨੀ ਪੂਰੇ ਗੁਰ ਮਿਲੇ, ਨਾਨਕ ਤੇ ਜਨ ਸੁਫਲ ਫਲੇ। ਇਹ ਨਾਨਕ ਇੱਥੇ ਯਮਕ ਹੈ, ਤੇ ਜਨ ਇੱਥੇ ਵਿਸਰਾਮ, ਸੁਫਲ ਫਲੇ।
ਗਉੜੀ ਮਹੱਲਾ ਪੰਜਵਾ। ਤਾਪ ਗਏ ਪਾਈ ਪ੍ਰਭ ਸਾਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹੇਲੇ, ਜਨਮ ਜਨਮ ਕੇ ਵਿਛੁਰੇ ਮੇਲੇ। ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ।
ਹਾਂਜੀ, ਪ੍ਰਭ ਕਾ ਇੱਥੇ ਠਮਕ, ਨਾਵ।
ਸਗਲ ਰੋਗ ਕਾ ਬਿਨਸਿਆ ਥਾਉ।
ਗੱਗਾ ਸ਼ੁੱਧ ਬੋਲਣਾ ਹੈ, ਸਗਲ ਰੋਗ ਕਾ, ਰੋਗ ਇਉਂ ਨਹੀਂ ਬੋਲਣਾ, ਸਗਲ ਰੋਗ ਕਾ।
ਸਗਲ ਰੋਗ ਕਾ ਬਿਨਸਿਆ ਥਾਉ। ਸਹਜ ਸੁਭਾਇ ਬੋਲੇ ਹਰ ਬਾਣੀ, ਆਠ ਪਹਿਰ
ਹਾਂਜੀ,
ਆਠ ਪਹਿਰ ਪ੍ਰਭ ਸਿਮਰਹੁ ਪ੍ਰਾਣੀ।
ਹਾਂਜੀ, ਪ੍ਰਭ ਸਿਮਰਹੁ ਇੱਥੇ ਠਮਕ ਪ੍ਰਾਣੀ।
ਦੂਖ ਦਰਦ ਜਾਮ ਨੇੜ ਨ ਆਵੈ।
ਹਾਂਜੀ, ਜਾਮ ਤੇ ਯਮਕ ਹੈ, ਦਰਦ ਤੇ ਵਿਸਰਾਮ ਹੈ।
ਕਹੁ ਨਾਨਕ ਜੋ ਹਰ ਗੁਣ ਗਾਵੈ।
ਗੌੜੀ ਮਹੱਲਾ ਪੰਜਵਾ। ਭਲੇ ਦਿਨਸ ਭਲੇ ਸੰਜੋਗ, ਜਿਤ ਭੇਟੇ ਪਾਰ ਬ੍ਰਹਮ ਨਿਰਜੋਗ। ਓਹ ਬੇਲਾ ਕੋ ਹਉ ਬਲ ਜਾਉ, ਜਿਤ ਮੇਰਾ ਮਨ ਜਪੈ ਹਰ ਨਾਉ। ਰਹਾਉ। ਸਫਲ ਮੂਰਤ ਸਫਲ ਓਹ ਘਰੀ, ਜਿਤ ਰਸਨਾ ਉਚਰੈ ਹਰ ਹਰੀ। ਸਫਲ ਓਹ ਮਾਥਾ ਸੰਤ ਨਮਸਕਾਰਸ।
ਹਾਂਜੀ, ਸਫਲ ਓਹ ਮਾਥਾ ਇੱਥੇ ਵਿਸਰਾਮ। ਸੰਤ ਨਮਸਕਾਰਸ, ਯਾਨੀ ਨਖੇਰ ਕੇ ਜੇ ਪੜਨਾ, ਸੰਤ ਨਮਸ ਇਕੱਠਾ ਨਹੀਂ ਕਹਿ ਦੇਣਾ, ਸੰਤ ਪਦ ਤੇ ਯਮਕ ਲਾ ਦੇਣੀ ਹੈ। ਸੰਤ ਨਮਸਕਾਰਸ।
ਚਰਨ ਪੁਨੀਤ ਚੱਲਹਿ ਹਰ ਮਾਰਗ।
ਚੱਲਹਿ ਹਰ ਮਾਰਗ।
ਚਰਨ ਪੁਨੀਤ ਚੱਲਹਿ ਹਰ ਮਾਰਗ। ਕਹੁ ਨਾਨਕ ਭਲਾ ਮੇਰਾ ਕਰਮ, ਜਿਤ ਭੇਟੇ ਸਾਧੂ ਕੇ ਚਰਨ।
ਗੌੜੀ ਮਹੱਲਾ ਪੰਜਵਾ। ਗੁਰ ਕਾ ਸ਼ਬਦ ਰਾਖ ਮਨ ਮਾਹੀ, ਨਾਮ ਸਿਮਰ ਚਿੰਤਾ ਸਭ ਜਾਹੀ। ਬਿਨ ਭਗਵੰਤ ਨਾਹੀ ਆਨ ਕੋਏ। ਇਹ ਆਨ ਪਦ ਪੋਲਾ ਹੀ ਉਚਾਰਨ ਕਰਨਾ। ਮਾਰੈ ਰਾਖੈ ਏਕੋ ਸੋਏ। ਰਹਾਉ। ਗੁਰ ਕੇ ਚਰਨ ਹਿਰਦੈ ਉਰ ਧਾਰ। ਉਰ ਧਾਰ ਇਕੱਠਾ ਨਹੀਂ ਕਹਿਣਾ, ਵੱਖਰਾ ਵੱਖਰਾ ਪਾਠ ਕਰਨਾ। ਹਿਰਦੈ ਉਰ ਧਾਰ। ਅਗਨ ਸਾਗਰ ਜਪ ਉਤਰਹਿ ਪਾਰ। ਗੁਰਮੂਰਤ ਸਿਓ ਲਾਇ ਧਿਆਨ, ਈਹਾ ਊਹਾ ਪਾਵਹਿ ਮਾਨ। ਸਗਲ ਤਿਆਗ ਗੁਰ ਸਰਣੀ ਆਇਆ, ਮਿਟੇ ਅੰਦੇਸੇ ਨਾਨਕ ਸੁਖ ਪਾਇਆ।
ਗੌੜੀ ਮਹੱਲਾ ਪੰਜਵਾ। ਜਿਸ ਸਿਮਰਤ ਦੂਖ ਸਭ ਜਾਏ।
ਜਿਸ ਸਿਮਰਤ ਦੂਖ ਸਭ ਜਾਏ।
ਨਾਮ ਰਤਨ ਵਸੈ ਮਨ ਆਏ। ਜਾਪ ਮਨ ਮੇਰੇ ਗੋਵਿੰਦ ਕੀ ਬਾਣੀ, ਸਾਧੂ ਜਨ RAM ਰਸਨ ਵਖਾਣੀ। ਸਾਧੂ ਜਨ।
ਹਾਂਜੀ, ਇੱਥੇ ਵਿਸਰਾਮ।
ਰਹਾਉ। ਇਕਸ ਬਿਨ ਨਾਹੀ ਦੂਜਾ ਕੋਇ, ਜਾ ਕੀ ਦ੍ਰਿਸ਼ਟ ਸਦਾ ਸੁਖ ਹੋਇ। ਸਾਜਨ ਮੀਤ ਸਖਾ ਕਰ ਏਕ, ਹਰ ਹਰ ਅੱਖਰ ਮਨ ਮਹਿ ਲੇਖ। ਰਵ ਰਹਿਆ ਸਰਬੱਤ ਸੁਆਮੀ।
ਹਾਂ, ਸਰਬੱਤ ਪਾਠ ਕਸ ਕੇ ਹੀ ਉਚਾਰਨ ਕਰਨਾ, ਸਰਬਤ ਨਹੀਂ ਕਹਿਣਾ।
ਗੁਣ ਗਾਵੈ ਨਾਨਕ ਅੰਤਰ।
ਗੁਣ ਗਾਵੈ।
ਗੁਣ ਗਾਵੈ ਨਾਨਕ ਅੰਤਰ ਜਾਮੀ।
ਗੌੜੀ ਮਹੱਲਾ ਪੰਜਵਾ। ਭੈ ਮਹਿ ਰਚਿਓ ਸਭ ਸੰਸਾਰਾ, ਤਿਸ ਭਉ ਨਾਹੀ ਜਿਸ ਨਾਮ ਆਧਾਰਾ।
ਤਿਸ ਭਉ ਨਾਹੀ ਜਿਸ ਨਾਮ ਆਧਾਰਾ।
ਭਉ ਨ ਵਿਆਪੈ ਤੇਰੀ ਸਰਣਾ, ਜੋ ਤੁਧ ਭਾਵੈ ਸੋਈ ਕਰਣਾ। ਰਹਾਉ। ਸੋਗ ਹਰਖ ਮਹਿ ਆਵਣ ਜਾਣਾ, ਤਿਨ ਸੁਖ ਪਾਇਆ ਜੋ ਪ੍ਰਭ ਭਾਣਾ।
ਤਿਨ ਇੱਥੇ ਯਮਕ ਹੈ, ਸੁਖ ਪਾਇਆ ਇੱਥੇ ਵਿਸਰਾਮ।
ਤਿਨ ਸੁਖ ਪਾਇਆ ਜੋ ਪ੍ਰਭ ਭਾਣਾ।
ਜੋ
ਅਗਨ ਸਾਗਰ ਮਹਾ ਵਿਆਪੈ ਮਾਇਆ, ਸੇ ਸੀਤਲ ਜਿਨ ਸਤਿਗੁਰ ਪਾਇਆ। ਰਾਖ ਲੇ ਪ੍ਰਭ ਰਾਖਨ ਹਾਰਾ, ਕਹੁ ਨਾਨਕ ਕਿਆ ਜੰਤ ਵਿਚਾਰਾ।
ਗੌੜੀ ਮਹੱਲਾ ਪੰਜਵਾ। ਤੁਮਰੀ ਕਿਰਪਾ ਤੇ ਜਪੀਐ ਨਾਉ, ਤੁਮਰੀ ਕਿਰਪਾ ਤੇ ਦਰਗਹ ਥਾਉ। ਤੁਝ ਬਿਨ ਪਾਰ ਬ੍ਰਹਮ ਨਹੀਂ ਕੋਈ। ਹਾਂਜੀ, ਇਹ ਵਿਸਰਾਮ ਪਾਰ ਬ੍ਰਹਮ ਤੇ ਲਾਉਣਾ। ਤੁਝ ਬਿਨ ਪਾਰ ਬ੍ਰਹਮ ਨਹੀਂ ਕੋਈ, ਤੁਮਰੀ ਕਿਰਪਾ ਤੇ ਸਦਾ ਸੁਖ ਹੋਏ। ਰਹਾਉ। ਤੁਮ ਮਨ ਵਸੇ ਤੋ ਦੁਖ ਨ ਲਾਗੈ। ਇਹ ਤੁਮ ਮਨ ਇਉਂ ਨਹੀਂ ਕਹਿਣਾ, ਤੁਮ ਇੱਥੇ ਯਮਕ, ਮਨ ਵਸੇ ਇੱਥੇ ਵਿਸਰਾਮ, ਤੋ ਇੱਥੇ ਯਮਕ, ਦੁਖ ਨ ਲਾਗੈ। ਤੁਮਰੀ ਕਿਰਪਾ ਤੇ ਭ੍ਰਮ ਭਉ ਭਾਗੈ। ਇੱਥੇ ਭ੍ਰਮ ਆ ਗਿਆ, ਹੇਠਾਂ ਰਾਰਾ, ਭ੍ਰਮ ਭਉ ਇੱਥੇ ਠਮਕ, ਭਾਗੈ। ਪਾਰ ਬ੍ਰਹਮ ਅਪਰੰਪਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ। ਕਰੋ ਅਰਦਾਸ ਆਪਣੇ ਸਤਿਗੁਰ ਪਾਸ, ਨਾਨਕ ਨਾਮ ਮਿਲੈ ਸੱਚ ਰਾਸ।
ਨਾਮ ਮਿਲੇ।
ਗੌੜੀ।
ਹਾਂਜੀ, ਇਹ ਨਾਨਕ ਤੇ ਵਿਸਰਾਮ ਲਾ ਦੋ। ਨਾਨਕ ਨਾਮ ਮਿਲੈ ਸਚ ਰਾਸ।
ਗੌੜੀ ਮਹੱਲਾ ਪੰਜਵਾ। ਕਾਣ ਬਿਨਾ ਜੈਸੇ ਥੋਥਰ ਤੁਖਾ।
ਹਾਂਜੀ, ਕਾਣ ਬਿਨਾ, ਬਿਨਾ ਕਾਣ ਨਾਣੇ ਨਾਲ ਉਚਾਰਨ ਕਰਨਾ, ਬਿਨਾ ਤੇ ਵਿਸਰਾਮ ਹੈ। ਜੈਸੇ ਥੂਥਰ ਤੁਖਾ, ਤੁਖਾ ਪੋਲਾ ਹੀ ਉਚਾਰਨ ਕਰਨਾ।
ਕਾਣ ਬਿਨਾ ਜੈਸੇ ਥੋਥਰ ਤੁਖਾ, ਨਾਮ ਵਿਹੂਣ ਸੂਨੇ ਸੇ ਮੁਖਾ।
ਸੂਨੇ ਸੇ ਮੁਖਾ, ਨਾਮ ਬਿਹੂਨ ਇੱਥੇ ਵਿਸਰਾਮ, ਸੂਨੇ ਸੇ ਮੁਖਾ।
ਨਾਮ ਬਿਹੂਣ ਸੂਨੇ ਸੇ ਮੁਖਾ। ਹਰ ਹਰ ਨਾਮ ਜਪਹੁ ਨਿਤ ਪ੍ਰਾਣੀ, ਨਾਮ ਬਿਹੂਣ ਧ੍ਰਿਗ ਦੇਹ ਬਿਗਾਨੀ। ਰਹਾਉ। ਨਾਮ ਬਿਨਾ ਨਾਹੀ ਮੁਖ ਭਾਗ, ਭਰਤ ਬਿਹੂਣ ਕਹਾ ਸੁਹਾਗ। ਨਾਮ ਵਿਸਾਰ ਲੱਗੈ ਅਣ ਸੁਆਏ, ਤਾ ਕੀ ਆਸ ਨ ਪੁੱਜੈ ਕਾਇ।
ਹਾਂਜੀ, ਤਾ ਕੀ ਆਸ ਨਾ ਪੂਜੈ ਕਾਇ, ਪੂਜੈ।
ਕਰ ਕਿਰਪਾ ਪ੍ਰਭ ਆਪਣੀ ਦਾਤ।
ਥੋੜਾ ਕਸ ਕੇ ਬੋਲਣਾ ਨਾ, ਪੂਜੈ ਪੁੱਜਣ ਦਾ ਵਾਚਕ ਹੈ।
ਨਾਨਕ ਨਾਮ ਜਪੈ ਦਿਨ ਰਾਤ।
ਕਰ ਕਿਰਪਾ ਪ੍ਰਭ, ਇੱਥੇ ਵਿਸਰਾਮ ਹੈ। ਕਰ ਕਿਰਪਾ ਪ੍ਰਭ ਆਪਣੀ ਦਾਤ, ਨਾਨਕ ਨਾਮ ਜਪੈ ਦਿਨ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।